ਰਾਹ ਵਿੱਚ ਟਾਂਡਾ ਸਾਰਿਆਂ ਦਾ ਸਾਂਝਾ।
ਰਾਹ ਵਿੱਚ ਟਾਂਡਾ ਸਾਰਿਆਂ ਦਾ
ਹੂੰ
ਸਾਰਿਆਂ ਦਾ ਸਾਂਝਾ।
ਸਾਂਝਾ। ਮੈਨੂੰ ਉਸ ਬੁਝਾਰਤ ਦਾ ਜਵਾਬ ਪਤਾ ਹੈ ਤੇ ਨੇਹਾ ਜੀ ਨੂੰ ਵੀ ਪਤਾ I think ਹੈ ਨਾ ਕਿਉਂਕਿ ਅਸੀਂ ਦੋਨਾਂ ਨੂੰ ਪੁੱਜੀ ਹੋਈ ਹੈ ਇਹਨਾਂ ਦੋਨਾਂ ਦੇ ਉੱਤੇ ਛੱਡਤੀ ਇਹ ਦੇਣਗੇ ਜਵਾਬ।
ਤੇ ਜਿਹੜੀ ਇਹ ਮਤਲਬ ਕਿ ਮੈਂ ਪਾਈ ਸੀ ਉਹ ਮੈਂ ਇਦਾਂ ਪਾਈ ਸੀਗੀ ਵੱਟ ਤੇ ਟਾ ਸਾਰਿਆਂ ਦਾ ਸਾਂਝਾ ਉਹ ਮੈਂ ਪਾਈ ਸੀਗੀ।
ਵੱਟ ਤੇ ਖੜਾ ਟਾਂਡਾ ਸਾਰਿਆਂ ਦਾ ਸਾਂਝਾ ਅਸੀਂ ਇਹ ਪਾਈ ਸੀ।
ਅੱਛਾ
ਸੋ ਹੁਣ ਦੇਣਗੇ ਜੀ ਅੰਜਲੀ ਜੀ ਔਰ ਰਿਤੂ ਜੀ ਜਵਾਬ।
ਵੱਟ ਤੇ ਖੜਾ ਟੰਡ
ਰਿਤੂ ਜੀ ਚਲੋ
ਮੈਂ ਤੁਹਾਨੂੰ ਦੱਸ ਦਿੰਦਾ ਜੀ ਇਹ ਪਹਿਲੇ ਇਸਤੇਮਾਲ ਹੁੰਦਾ ਸੀਗਾ ਹੁਣ ਵੀ ਬਹੁਤ ਇਸਤੇਮਾਲ ਹੁੰਦਾ ਹੈ ਲੇਕਿਨ ਘੱਟ ਹੁੰਦਾ ਹੈ ਹਰਿਆਣੇ ਸਾਈਡ ਜ਼ਿਆਦਾ ਹੈ।
ਬਟ ਇੱਥੇ ਨਹੀਂ ਹਰਿਆਣੇ ਸਾਈਡ ਬਹੁਤ ਜ਼ਿਆਦਾ ਹੁੰਦਾ।
ਚਲੋ ਜੀ ਦੱਸੋ।
ਐਵੇਂ ਦਾ ਕੀ ਆ
ਕਿਵੇਂ ਸੀ ਦੁਬਾਰਾ ਬੋਲੀ ਇੱਕ ਵਾਰ
ਰਾਹ ਵਿੱਚ ਟਾਂਡਾ ਸਾਰਿਆਂ ਦਾ ਸਾਂਝਾ।
ਮਤਲਬ ਕਿ
ਮਤਲਬ ਰਾਹ ਤੇ ਪਈ ਕੋਈ ਚੀਜ਼ ਹੈ ਜੋ ਕਿ ਸਾਰੇ ਇਸਤੇਮਾਲ ਕਰਦੇ ਨੇ।
ਹਾਂਜੀ।
ਇੱਕ ਚੀਜ਼ ਆ ਜਿਹੜੀ ਕਿ ਇੱਕ ਜਗ੍ਹਾ ਪਈ ਹੈਗੀ ਜਾਂ ਫਿਰ ਇੱਕ ਜਣੇ ਦੀ ਹੈਗੀ ਆ।
ਪਾਣੀ ਦਾ ਮਟਕਾ
ਨਹੀਂ।
Near about near about like
Near about
ਇੱਦਾਂ ਦਾ ਹੀ ਕੁਛ ਉਹਦੇ ਵਿੱਚ ਪਾਣੀ ਵੀ ਵੈਸੇ ਯੂਜ਼ ਹੁੰਦਾ ਵਾ।
ਹਾਂ ਪਾਣੀ
ਨਹੀਂ ਨਹੀਂ I think ਫਿਰ ਇਹ ਜਵਾਬ ਹੋਰ ਲੈ ਕੇ ਆਈਏ, ਸਾਡਾ ਜਵਾਬ ਹੋਰ ਸੀਗਾ। ਅਸੀਂ ਆਪਣਾ ਜਵਾਬ ਵੀ ਦੇ ਦੇਵਾਂਗੇ ਬਾਅਦ ਚ ਤੇ
ਤਲਾਬ
ਨੀਅਰ ਨੀਅਰ ਹੀ ਹੋ
ਤਲਾਬ ਕਿਵੇਂ ਹੋ ਗਿਆ?
near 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 ਮੈਂ ਸਮਝ ਰਿਹਾ।
ਨਲਕਾ
ਨਲਕਾ ਫਿਰ ਵੀ ਨੀਅਰ ਹੀ ਹੋ।
ਉਹ ਵੀ ਤਾਂ ਸਾਰਿਆਂ ਦਾ ਸਾਂਝਾ ਹੀ ਹੁੰਦਾ ਹੈ।
ਫੇਰ ਫਿਰ ਉਹੀ ਜਵਾਬ ਹੈ ਜੋ ਸਾਡਾ ਜਵਾਬ ਹੈ।
ਹਾਂਜੀ
ਉਹੀ ਹੈ ਮੈਂ ਕਹਿ ਤਾਂ ਰਹੀ ਹਾਂ ਨਾ।
ਮੈਂ ਤੁਹਾਨੂੰ ਦੱਸਦਾ ਹਰਿਆਣਾ ਹਰਿਆਣੇ ਸਾਈਡ ਇਸਤੇਮਾਲ ਹੁੰਦਾ ਹੈ, ਠੀਕ ਹੈ ਜੀ।
ਹੂੰ
ਬਹੁਤ ਜ਼ਿਆਦਾ ਹੁੰਦਾ।
ਇੱਕ ਬੰਦਾ ਯੂਜ਼ ਕਰਕੇ ਦੂਜੇ ਦੇ ਅੱਗੇ ਕਰ ਦਿੰਦਾ ਬੰਦਾ ਆਪ ਹੀ ਕਰ ਲੈਂਦਾ ਲਿਆ ਭਾਈ।
ਹੁੱਕਾ
ਬੜੀ ਜਲਦੀ ਜ਼ਿਆਦਾ ਆ।
ਹੁੱਕਾ ਹੁੱਕਾ ਬੜੀ ਛੇਤੀ ਯਾਦ ਆਇਆ।
ਨਹੀਂ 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 ਰਾਹ ਵਿੱਚ ਟਾਂਡਾ ਸਾਰਿਆਂ ਦਾ ਸਾਂਝਾ ਖੂਹ।
ਹੁੱਕਾ।
ਖੂਹ
ਅਸੀਂ ਤਾਂ ਹੁੱਕਾ ਗਿਆ ਸੀਗਾ।
ਅਸੀਂ ਤਾਂ ਹੁੱਕਾ ਬਣਾਇਆ ਸੀ ਭਾਈ।
ਬਈ ਤੁਸੀਂ ਦੱਸੋ ਹੁਣ ਸਹੀ ਕੀ ਹੈ
ਨਹੀਂ ਖੂਹ ਹੈ ਖੂਹ ਹੈ।
ਤੇ ਫਿਰ ਅੱਜ ਦੇ ਟਾਈਮ ਤੇ ਨਲਕਾ।
ਨਹੀਂ ਚਲੋ ਹਾਂ ਚਲੋ ਨਲਕਾ ਤਾਂ ਬਟ
ਕਿਉਂਕਿ ਜੇ ਖੂਹ ਸਾਰੇ ਇਸਤੇਮਾਲ ਕਰਦੇ ਨੇ ਅੱਜ ਦੇ ਟਾਈਮ ਤੇ ਨਲਕਾ ਵੀ ਤਾਂ ਹੋ ਗਿਆ।
ਹਾਂਜੀ ਸਹੀ ਗੱਲ
ਫਿਰ ਨਲਕਾ ਵੀ ਕਿਹਾ ਸੀ ਇਹਨਾਂ ਨੇ।
ਹਾਂ ਮੈਂ ਨਲਕਾ ਵੀ ਕਿਹਾ ਸੀ
ਖੂਹ
ਨਹੀਂ ਨਹੀਂ ਖੂਹ ਠੀਕ ਹੈ ਖੂਹ ਜਿਹੜਾ
ਮੈਂ ਹੁੱਕਾ ਵੀ ਦੱਸਿਆ।
ਨਹੀਂ।
ਸਾਰੇ ਸਾਂਝਾ ਪਾਣੀ ਪੀ ਲੈਂਦੇ ਨੇ ਲੋਕੀ ਓਕੇ ਬਟ ਨਲਕਾ ਵੀ ਤਾਂ ਹੈ ਨਾ ਅੱਜ ਦੇ ਟਾਈਮ ਤੇ ਨਲਕਾ
ਹਾਂ
ਫਿਰ ਐਂ ਤਾਂ ਤਲਾਬ ਫਿਰ ਐਂ ਤਾਂ ਤਲਾਬ ਵੀ ਬਣ ਸਕਦਾ ਵਾ।
ਵੀ ਤਾਂ ਸਾਰੇ ਪਾਣੀ ਪੀਂਦੇ ਨੇ। ਤਲਾਬ ਵੀ ਬਣਦਾ ਹੈ, ਸਾਰੇ ਸਾਂਝਾ ਜਿਹੜਾ ਬਾਈ ਨਹਾ ਲੇ ਭਾਵੇਂ ਮੱਝਾਂ ਨਹਾ ਲੈਣ ਭਾਵੇਂ ਬੰਦੇ ਨਹਾ ਲੈਣ।
ਸਹੀ ਗੱਲ ਆ ਹਾਂ ਉਹੀ ਤਾਂ ਗੱਲ ਆ ਹੂੰ
ਹੂੰ
हम सही थे इन्होंने गलत ठहराया इनकी गलती।
ਮਤਲਬ ਕਿ ਇਹਦੇ ਕਈ ਜਵਾਬ ਬਣਦੇ ਨੇ ਤੁਹਾਡੇ ਸਾਹਮਣੇ ਕੀ ਜਵਾਬ ਬਣਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਹਾਂਜੀ।
ਅਗਲੀ ਬੁਝਾਰਤ ਤੇ ਲਾਸਟ ਬੁਝਾਰਤ ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗ ਰਹੀ ਕਮੈਂਟ ਕਰਕੇ ਜ਼ਰੂਰ ਦੱਸਿਓ।
हाँ जी।
ਕਿਹਦਾ ਜ਼ਿਆਦਾ ਮਤਲਬ ਕੀ ਕਹਿੰਦੇ ਨੇ ਉਹਨੂੰ?
कॉन्फिडेंस
ਕੌਨਫੀਡੈਂਸ
ਜ਼ਿਆਦਾ ਹਾਂ ਕਿਹਦਾ
एनर्जी
ਲੈਵਲ ਕਿਸਦਾ ਜ਼ਿਆਦੇ ਆ?
ਕੌਨਫੀਡੈਂਸ ਸਭ ਤੋਂ ਜ਼ਿਆਦਾ ਲੱਗ ਰਿਹਾ ਇਹ ਵੀ ਕਮੈਂਟ ਕਰਕੇ ਦੱਸਿਓ ਮੈਂ ਤਾਂ ਸ਼ਬਦ ਹੀ ਭੁੱਲ ਗਿਆ ਸੀ।
ਹਾਂਜੀ। ਤੇ
ਨੈਕਸਟ ਐਂਡ ਫਾਈਨਲ
ਯਾ
ਹਾਂਜੀ ਚਲੋ ਅੱਲੀਆਂ ਪਟੱਲੀਆਂ ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ
ਅੱਛਾ।
ਚੱਲੀਆਂ।
ਦੱਸੋ।
ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲਮ ਟੱਲੀਆਂ ਆਉਣ ਕੁੰਜਾ ਦੇਣ ਬੱਚੇ ਨਦੀ ਨਹਾਉਣ ਚੱਲੀਆਂ।
ਵਿੱਚ ਟੱਲਮ ਟੱਲੀਆਂ।
ਮੈਂ ਏਦਾਂ ਪਾਈ ਸੀ।
ਇਸ ਦਾ ਮਤਲਬ ਇਹਦਾ ਜਵਾਬ ਵੀ ਸਾਨੂੰ ਕੁਛ ਕੁ ਪਤਾ ਹੈ।
ਹਾਂਜੀ ਚਲੋ
ਹਾਂਜੀ।
ਮੈਨੂੰ ਪਤਾ ਹੈ ਬਟ ਇਹ ਜਵਾਬ ਨਹੀਂ ਦੇ ਸਕਦਾ ਗਰੰਟੀ ਹੈ ਕਿਉਂਕਿ ਇਹਨਾਂ ਨੇ ਉਹ ਚੀਜ਼ ਦੇਖੀ ਤੱਕ ਨਹੀਂ ਹੈ।
ਦੇਖੀ ਤੱਕ ਨਹੀਂ ਹਾਂ।
ਕੁਝ ਹਿੰਟ ਦਿਓ ਨਾ ਤੁਸੀਂ
ਉਹ ਚੀਜ਼ ਪਹਿਲੇ ਹੁੰਦੀ ਸੀ ਹੁਣ ਉਹ ਹੈ ਹੀ ਨਹੀਂ।
ਤੇ
ਕਿਸ ਰਿਲੇਟਡ ਹੈ
ਹਾਂਜੀ।
ਪਾਣੀ ਨਾਲ ਰਿਲੇਟਡ ਹੈ।
ਪਾਣੀ ਨਾਲ ਹੀ।
ਪਾਣੀ ਨਾਲ ਰਿਲੇਟਡ ਹੈ
ਦੁਬਾਰਾ ਪਾਈ
ਅੱਲੀਆਂ ਪਟੱਲੀਆਂ ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ।
ਉਹ ਜਿਹੜਾ ਖੂਹ ਦੇ ਆਲੇ ਦੁਆਲੇ ਘੁੰਮ ਕੇ ਉਹ ਪਾਣੀ ਕੱਢਦੇ ਹੁੰਦੇ ਸੀ ਐ ਗੋਲ ਗੋਲ ਚੱਲਦਾ ਸੀ।
ਹਾਂ।
ਹਾਂਜੀ।
ਕੀ ਕਹਿੰਦੇ ਆ ਉਹਨੂੰ?
ਕੀ ਕਹਿੰਦੇ ਨੇ ਉਹਨੂੰ?
ਕੀ ਕਹਿੰਦੇ ਨੇ ਉਹਨੂੰ?
ਕਹਿੰਦੇ ਕੀ ਨੇ ਉਹਨੂੰ?
ਕਹਿੰਦੇ ਕੀ ਨੇ ਉਹਨਾਂ ਨੂੰ?
ਕਹਿੰਦੇ ਕੀ ਇਹਨੂੰ?
ਕੀ ਕਹਿੰਦੇ ਨੇ ਕੀ ਕਹਿੰਦੇ ਨੇ?
ਬੜੀ ਛੇਤੀ ਪਹੁੰਚੀ ਹੈ ਉੱਥੇ।
ਕੀ ਕਹਿੰਦੇ
ਮੈਨੂੰ ਨਹੀਂ ਪਤਾ
ਕਹਿੰਦੇ ਕੀ ਨੇ?
ਨੇ?
ਮੈਨੂੰ ਨਹੀਂ ਪਤਾ।
ਕਹਿੰਦੇ ਨਹੀਂ ਪਤਾ ਕੀ ਕਹਿੰਦੇ ਨੇ?
ਮੇਨ ਗੱਲ ਤਾਂ ਇੱਥੇ ਹੀ ਆ ਜਾਂਦੀ ਹੈ ਵੀ
ਬਈ ਮੈਨੂੰ ਤਾਂ ਇਹ ਸੀਗਾ ਕੁੜੀ
ਮੇਨ ਗੱਲ
ਬਾਹਰ ਨਹੀਂ ਗਏ।
ਸ਼ਹਿਰ ਦੀ ਹੈ ਹੈ?
ਸ਼ਹਿਰ ਦੀ ਕੁੜੀਆਂ ਨੂੰ ਸਾਨੂੰ ਐ ਸੀ ਪਤਾ ਹੀ ਨਹੀਂ ਹੁੰਦਾ ਕੁਛ।
ਇਹਨੂੰ ਨਹੀਂ ਪਤਾ ਹੋਊਗਾ ਇਹਦਾ ਛਾਈ ਫਿਰਦੀ ਹੈ ਅੱਜ।
ਤੁਸੀਂ ਸ਼ਹਿਰ ਵਾਲੀਆਂ ਨੇ ਉਂਝੋ ਸਮਝਦੇ ਹੋਗੇ।
ਪਰ ਕਹਿੰਦੇ ਕੀ ਨੇ ਉਹ?
ਸ਼ਹਿਰ ਵਾਲੇ ਨੂੰ ਘੱਟ ਨਾ ਸਮਝੋ ਭਾਈ ਇਹਦਾ ਮਤਲਬ ਹੈ।
ਹਾਂ।
ਹਾਂ।
ਨੌਲੇਜ ਸਾਰੀ ਹੈਗੀ।
ਨਾਲੇ ਸਾਰੀ ਕੁੜੀ ਨੂੰ ਕਹਿੰਦੇ ਕੀ ਨੇ ਤੇ ਕੁੜੀ ਇਹ ਵੀ ਦੱਸੋ।
ਕਹਿੰਦੇ ਕੀ ਨੇ ਉਹ ਤਾਂ ਮੈਨੂੰ ਪਤਾ ਨਹੀਂ।
ਨਹੀਂ ਪਤਾ ਖੂਹ ਦੀਆਂ ਟਿੰਡਾਂ।
ਨਹੀਂ ਨਹੀਂ ਮੈਨੂੰ ਨਹੀਂ ਨਾ।
ਟਿੰਡਾਂ।
ਟਿੰਡਾਂ।
ਟਿੰਡਾ।
ਟਿੰਡਾਂ।
ਉਹ ਜਿਹੜੇ ਹੁੰਦੇ ਸੀ ਨਾ ਜੀ ਉਹ ਮਤਲਬ ਜੋ ਵੀ ਸੀਗਾ ਉਹਨੂੰ ਅੰਦਰ ਬਾਲਟੀਆਂ ਜੀ ਉਹਨੂੰ
ਬਾਲਟੀਆਂ ਹੁੰਦੀਆਂ ਸੀਗੀਆਂ।
ਹਾਂ।
ਖੂਹ ਦੀਆਂ ਟਿੰਡਾਂ ਕਿਹਾ ਜਾਂਦਾ ਸੀ।
ਹੂੰ ਉਹਨੂੰ ਟਿੰਡਾਂ ਕਹਿੰਦੇ ਸੀਗੇ।
ਅੱਛਾ।
ਓਕੇ
ਹਾਂਜੀ।
ਤੁਸੀਂ ਦੇਖੀ ਹੈ ਵੈਸੇ ਕਦੀ ਖੂਹ ਦੀਆਂ ਟਿੰਡਾਂ?
ਤੁਹਾਡੇ ਵਿੱਚ ਕਿਹਨੂੰ ਕਿਹਨੂੰ ਨਹੀਂ ਅ, ਨਹੀਂ ਮੈਂ ਦੇਖੀ ਨਹੀਂ ਫੋਟੋਜ਼ ਵੀਡੀਓਜ਼ 'ਚ ਦੇਖੀ ਹੈ।
ਜਾਂ ਵੀਡੀਓ 'ਚ ਵੀਡੀਓ 'ਚ ਦੇਖੀ ਹੈ। ਤੁਸੀਂ ਕਦੀ ਦੇਖੀ ਹੈ ਲਾਈਫ 'ਚ?
ਗ੍ਰੇਟ।
ਨਹੀਂ ਸਰ ਮੈंने ਖੂਹ ਤਾਂ ਦੇਖੀ ਹੈ
ਮੈਂ ਜ਼ਰੂਰ ਦੇਖੀ ਹੈ ਇੱਕ ਵਾਰ।
ਮੈਂ ਵੀ ਦੇਖੀ ਆ ਜਦੋਂ ਆਪਾਂ ਉਹ ਗਏ ਨਹੀਂ ਸੀਗੇ ਪਤਾ ਨਹੀਂ ਹਰਿਆਣੇ ਸਾਈਡ ਗਏ ਸੀਗੇ
ਬਟ ਮੈਂ ਦੇਖੀ ਹੈ।
ਹਰਿਆਣਾ ਸਾਈਡ ਗਏ ਸੀ ਉੱਥੇ ਦੇਖਿਆ ਸੀਗਾ।
ਉਧਰ ਦੇਖਿਆ ਸੀ ਅਸੀਂ।
ਠੀਕ ਹੈ। ਤੋ ਕੁਝ ਕਹਿਣਾ ਚਾਹੋਗੇ ਜੀ?
ਜਿਸ ਨੂੰ ਇਸ ਸਵਾਲ ਦਾ ਜਵਾਬ ਨਹੀਂ ਪਤਾ ਸੀ ਉਹ ਕਮੈਂਟ ਬਾਕਸ 'ਚ ਜ਼ਰੂਰ ਦੱਸੇ।
ਹਾਂਜੀ। ਤੋ ਅੱਜ ਦੀ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ।
ਵੀਡੀਓ ਵਧੀਆ ਲੱਗਦੀ ਹੈ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਐਂਡ ਦੇ ਵਿੱਚ ਮੈਂ ਚਾਹਾਂਗਾ ਸਾਰੇ ਆਪਣੇ ਆਪਣੇ ਵਿਚਾਰ ਦੇਣ ਵੀਡੀਓ ਦੇ ਬਾਰੇ। ਨੇਹਾ ਜੀ ਕੁਝ ਕਹਿਣਾ ਚਾਹੋਗੇ?
ਬਸ ਆਪਾਂ ਤਾਂ ਇਹੀ ਕਹਾਂਗੇ ਅਗਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਇਦਾਂ ਹੀ ਸਾਡੇ ਨਾਲ ਬਣੇ ਰਹੋ ਤੇ ਹੋਰ ਵੀਡੀਓਜ਼ ਨੂੰ ਜ਼ਰੂਰ ਵਾਚ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ।
ਜੋ ਬੁਝਾਰਤ ਲੈ ਕੇ ਆਏ ਸੀ ਗੁਰਪ੍ਰੀਤ ਜੀ ਕੁਝ ਕਹਿਣਾ ਚਾਹਣਗੇ?
ਹਾਂਜੀ।
ਹਾਂਜੀ ਸਾਰੇ ਜਣੇ ਅਗਰ ਤੁਹਾਡੇ ਕੋਲ ਫੋਨ ਹੈ ਤਾਂ ਆਪਣੇ ਫੋਨਸ ਦਾ ਸਹੀ ਇਸਤੇਮਾਲ ਕਰਿਆ ਕਰੋ ਆਪਣੇ ਫੋਨਸ ਦੇ ਵਿੱਚੋਂ ਇਨਫੋਰਮੇਸ਼ਨ ਕੱਢ ਕੇ ਤਾਂ ਕਿ ਤੁਹਾਡੀ ਨੌਲੇਜ ਵੱਧ ਸਕੇ। ਅੱਗੇ ਤੋਂ ਅੱਗੇ ਮਤਲਬ ਆਪਣੀ ਨੌਲੇਜ ਨੂੰ ਹੋਰਾਂ ਨਾਲ ਵੰਡ ਸਕੋ ਇਹ ਉਪਰਾਲਾ ਕਰਿਆ ਕਰੋ।
ਬਿਲਕੁਲ ਅੰਜਲੀ ਮੈਮ।
ਤੁਸੀਂ ਕੀ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਲਈ ਹੋਰ ਕਿਵੇਂ ਦੀਆਂ ਬੁਝਾਰਤਾਂ ਲੈ ਕੇ ਆਈਏ ਇਸ ਵੀਡੀਓ ਦੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ।
ਰਿਤੂ ਮੈਮ।
ਵੀਡੀਓ ਵਧੀਆ ਲੱਗੀ ਹੋਵੇ ਤਾਂ ਜਰੂਰ ਆਪਣੇ ਫਰੈਂਡਸ ਨਾਲ ਜਰੂਰ ਸ਼ੇਅਰ ਕਰੋ ਅਤੇ ਉਹਨਾਂ ਨੂੰ ਦੱਸੋ ਕਿ ਸਾਡੇ ਚੈਨਲ ਨਾਲ ਜੁੜਨ ਅਤੇ ਐਵੇਂ ਹੀ ਮਸਤੀ ਕਰਦੇ ਰਹੀਏ ਆਪਾਂ ਸਾਰੀ ਫੈਮਿਲੀ।
ਮਿਲਦੇ ਹਾਂ ਜੀ ਨੈਕਸਟ ਵੀਡੀਓ।
ਨੈਕਸਟ ਵੀਡੀਓ 'ਚ।
ਬਾਏ।